ਓਕੇ।
ਹਾਲੇਲੂਇਆ। ਇੱਕ ਵਾਰ ਫੇਰ ਮੇਰੇ ਵੱਲੋਂ ਐਂਡ Jesus Christ Ministry ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਇੱਕ ਵਾਰ ਫੇਰ ਮੈਂ ਤੁਹਾਡੇ ਸਾਹਮਣੇ ਪ੍ਰਭੂ ਦਾ ਜਿੰਦਾ ਵਚਨ ਲੈ ਕੇ ਤੁਹਾਡੇ ਸਾਹਮਣੇ ਸਨਮੁਖ ਹੋਇਆ ਹਾਂ। ਅੱਜ ਦੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਮਸੀਹ ਲੋਕ ਨੇ, ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਮੱਸਿਆ ਕਰ ਰਹੇ ਨੇ। ਹਾਲੇਲੂਇਆ। ਉਹਨਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਪ੍ਰਭੂ ਦੇ ਵਚਨ ਦੇ ਪ੍ਰਤੀ ਜਿਹੜਾ ਘਟਦਾ ਜਾ ਰਿਹਾ ਹੈ। ਹਾਲੇਲੂਇਆ। ਕਿਉਂਕਿ ਸੰਸਾਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੀ ਤੁਹਾਨੂੰ ਵੀ ਤੇ ਮੈਨੂੰ ਵੀ ਲੋੜ ਹੈ। ਹਾਲੇਲੂਇਆ। ਜੇ ਆਪਾਂ ਪ੍ਰਭੂ ਦੇ ਬੱਚੇ ਬੱਚੀਆਂ ਹਾਂ, ਜੇ ਪ੍ਰਭੂ ਦੀ ਬਾਣੀ ਆਪਣੇ ਜੀਵਨ ਦੇ ਜੀਵਨ ਦੇ ਵਿੱਚ ਕੰਮ ਕਰਦੀ ਹੈ ਤੇ ਕੀ ਹੋਵੇਗਾ? ਹਰੇਕ ਚੀਜ਼ ਜੋ ਵਾਅਦਾ ਇਸ ਪਵਿੱਤਰ ਵਚਨ ਦੇ ਵਿੱਚ ਲਿਖਿਆ ਹੈ, ਉਹ ਤੁਹਾਡੇ ਵਾਸਤੇ ਵੀ ਹੈ, ਉਹ ਮੇਰੇ ਵਾਸਤੇ ਵੀ ਹੈ। ਹਾਲੇਲੂਇਆ। ਜਿਸ ਤਰ੍ਹਾਂ ਮੈਂ ਬੜੀ ਵਾਰ ਕਿਹਾ ਚੁੱਕ ਕਾਫੀ ਵਾਰ ਮੈਂ ਕਿਹਾ, ਜਦੋਂ ਮੈਂ ਪ੍ਰਚਾਰ ਕਰਦਾ ਹਾਂ, ਜਦੋਂ ਮੈਂ ਪ੍ਰਚਾਰ ਬਣ ਪ੍ਰਭੂ ਦਾ ਵਚਨ ਸ਼ੇਅਰ ਕਰਦਾ ਹਾਂ, ਮੈਂ ਕਹਿੰਦਾ ਪ੍ਰਭੂ ਦਾ ਵਚਨ ਕਹਿੰਦਾ, ਨਾ ਡਰ, ਮੈਂ ਤੇਰੇ ਨਾਲ ਹਾਂ। ਹਾਲੇਲੂਇਆ। ਇਹ ਨਾ ਡਰ, ਮੈਂ ਤੇਰੇ ਨਾਲ ਹਾਂ, ਪ੍ਰਭੂ ਦਾ ਵਚਨ ਤਿੰਨ ਸੌ ਪੈਂਹਠ ਵਾਰ ਇਹ ਪ੍ਰਭੂ ਦੀ ਪਵਿੱਤਰ ਬਾਣੀ ਦੇ ਵਿੱਚ ਲਿਖਿਆ ਹੋਇਆ ਹੈ। ਹਾਲੇਲੂਇਆ। ਅੱਜ ਰੋਮੀਆਂ ਦੀ ਪੱਤਰੀ ਉਹਦਾ ਅੱਠ ਦਾ ਮੈਂ ਬੱਤੀ ਪੜ੍ਹਾਂਗਾ। ਉਹਦੇ 'ਚ ਲਿਖਿਆ ਹੈ, ਜਿਨ ਜਿਸ ਨੇ ਆਪਣੇ ਹੀ ਪੁੱਤਰ ਦਾ ਸਰਫਾ ਨਾ ਕੀਤਾ, ਸਗੋਂ ਉਹ ਉਸ ਨੂੰ ਅਸਾਂ ਸਭਨਾਂ ਦੇ ਲਈ ਦੇ ਦਿੱਤਾ, ਸੋ ਉਸ ਦੇ ਨਾਲ ਸਾਰੀਆਂ ਵਸਤੂਆਂ ਸਾਨੂੰ ਕਿੱਕਰ ਨਾ ਬਖਸ਼ੇਗਾ। ਹਾਲੇਲੂਇਆ। ਇਹਦੇ ਵਿੱਚ ਪ੍ਰਭੂ ਦਾ ਵਚਨ ਕਹਿੰਦਾ ਹੈ, ਜੇ ਪਿਤਾ ਪਰਮੇਸ਼ਵਰ ਨੇ ਇਕਲੌਤਾ ਪੁੱਤਰ ਤੁਹਾਡੀ ਤੇ ਮੇਰੀ ਖਾਤਰ ਦੇ ਦਿੱਤਾ, ਹਾਲੇਲੂਇਆ, ਉਸ ਨੂੰ ਸਲੀਬੀ ਮੌਤ ਦਾ ਸਾਹਮਣਾ ਕਰਨਾ ਪਿਆ, ਉਸ ਨੂੰ ਤੁਹਾਡੇ ਤੇ ਮੇਰੇ ਪਾਪ ਆਪਣੇ ਉੱਤੇ ਲੈਣੇ ਪਏ। ਹਾਲੇਲੂਇਆ। ਉਸ ਨੂੰ ਦੁਨੀਆ ਦਾ ਸਰਾਪ ਆਪਣੇ ਉੱਤੇ ਲੈਣਾ ਪਿਆ। ਹਾਲੇਲੂਇਆ। ਉਸਨੇ ਕੀ ਕੀਤਾ? ਪਿਤਾ ਨੇ ਆਪਣੇ ਪੁੱਤਰ ਦਾ ਵੀ ਸਰਫਾ ਨਹੀਂ ਕੀਤਾ, ਉਹ ਤੁਹਾਡੇ ਤੇ ਮੇਰੇ ਪਾਪਾਂ ਲਈ ਉਹਨੇ ਬਖਸ਼ ਦਿੱਤਾ। ਹਾਲੇਲੂਇਆ। ਪ੍ਰਭੂ ਦੇ ਲੋਗੋ, ਜੇ ਪਿਤਾ ਪਰਮੇਸ਼ਵਰ ਨੇ ਆਪਣੇ ਪੁੱਤਰ ਦਾ ਸਰਫਾ ਨਹੀਂ ਕੀਤਾ ਤੇ ਫਿਰ ਉਹ ਸੰਸਾਰਕ ਚੀਜ਼ਾਂ ਜਿਹੜੀਆਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਤੇ ਮੈਨੂੰ ਚਾਹੀਦੀਆਂ ਨੇ, ਉਹਨਾਂ ਦਾ ਸਰਫਾ ਫਿਰ ਕਿਵੇਂ ਕਰੇਗਾ? ਹਾਲੇਲੂਇਆ। ਉਹ ਚੀਜ਼ਾਂ ਦੀ ਬਖਸ਼ਿਸ਼ ਤੁਹਾਡੀ ਤੇ ਮੇਰੀ ਜ਼ਿੰਦਗੀ ਵਿੱਚ ਕਿਉਂ ਨਾ ਹੋਵੇਗੀ?
ਹਾਲੇਲੂਇਆ। ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਉਸਨੇ ਆਪਣੇ ਪੁੱਤਰ ਦਾ, ਇਕਲੌਤਾ ਪੁੱਤਰ, ਉਹਦਾ ਸਰਫਾ ਨਹੀਂ ਕੀਤਾ, ਤੇ ਫਿਰ ਸੰਸਾਰਕ ਚੀਜ਼ਾਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਜਾਂ ਆਪਣੇ ਜੀਵਨ ਦੇ ਵਿੱਚ ਲੋੜ ਹੈ, ਉਹ ਉਹਦੀ ਇੱਛਾ ਅਨੁਸਾਰ ਤੁਹਾਨੂੰ ਤੇ ਮੈਨੂੰ ਮਿਲ ਜਾਣਗੀਆਂ। ਇਸ ਲਈ ਕੀ ਕਰਨਾ ਹੈ? ਪ੍ਰਭੂ ਦੇ ਵਚਨ ਤੇ, ਪ੍ਰਭੂ ਦੇ ਕਲਾਮ ਤੇ, ਪ੍ਰਭੂ ਦੀ ਬਾਣੀ ਤੇ ਤੁਹਾਨੂੰ ਤੇ ਮੈਨੂੰ ਚੱਲਣਾ ਪਵੇਗਾ। ਜੇ ਬਾਣੀ ਤੇ, ਪ੍ਰਭੂ ਦੇ ਵਚਨ ਤੇ ਚੱਲਾਂਗੇ, ਜੇ ਪ੍ਰਭੂ ਦਾ ਵਚਨ ਆਪਣੀ ਜ਼ਿੰਦਗੀ ਦੇ ਵਿੱਚ ਪ੍ਰੈਕਟੀਕਲ ਜਾਂ ਅਪਲਾਈ ਕਰਾਂਗੇ, ਤਾਂ ਹਰੇਕ ਚੀਜ਼ ਦੀ ਬਹੁਤਾਤ ਤੁਹਾਡੀ ਤੇ ਮੇਰੀ ਜ਼ਿੰਦਗੀ ਵਿੱਚ ਹੋਵੇਗੀ। ਹਾਲੇਲੂਇਆ। ਇਸ ਲਈ ਕੀ ਕਰਨਾ ਹੈ? ਪ੍ਰਭੂ ਦੇ ਵਚਨ ਦੇ ਉੱਤੇ ਚੱਲਣਾ ਹੈ। ਪ੍ਰਭੂ ਦੇ ਵਚਨ 'ਚ ਜੋ ਚੀਜ਼ ਵੀ ਲਿਖੀ ਹੋਈ ਹੋਈ ਹੈ, ਉਹ ਇੱਕ ਸੌ ਇੱਕ ਪਰਸੈਂਟ ਨਹੀਂ, ਉਹ ਦੋ ਸੌ ਵੀਹ ਪਰਸੈਂਟ ਸਹੀ ਹੈ। ਹਾਲੇਲੂਇਆ। ਤੁਹਾਡੇ ਵਚਨ ਤੇ ਮੇਰੇ ਵਚਨ, ਤੁਹਾਡੀ ਲਿਖੀ ਹੋਈ ਗੱਲ ਜਾਂ ਮੇਰੀ ਲਿਖੀ ਹੋਈ ਗੱਲ ਗਲਤ ਹੋ ਸਕਦੀ ਹੈ, ਲੇਕਿਨ ਪ੍ਰਭੂ ਦਾ ਵਚਨ ਜਿਹੜਾ ਹੈ ਉਹ ਕਦੇ ਵੀ ਝੂਠਾ ਸਾਬਤ ਨਹੀਂ ਹੁੰਦਾ। ਹਾਲੇਲੂਇਆ। ਇਸ ਲਈ ਜੇ ਉਹਨੇ ਤੁਹਾਡੇ ਤੇ ਮੇਰੇ ਪਾਪਾਂ ਦੀ ਖਾਤਰ ਆਪਣੇ ਪੁੱਤਰ ਨੂੰ ਬਲੀਦਾਨ ਕਰ ਦਿੱਤਾ, ਤਾਂ ਕੀ ਇਹ ਸੰਸਾਰਕ ਚੀਜ਼ਾਂ ਜਿਨ੍ਹਾਂ ਦੀ ਆਪਾਂ ਨੂੰ ਤੁਹਾਡੇ ਤੇ ਮੇਰੀ ਜ਼ਿੰਦਗੀ ਵਿੱਚ ਲੋੜ ਹੈ, ਕੀ ਉਹ ਚੀਜ਼ਾਂ ਆਪਾਂ ਨੂੰ ਨਾ ਬਖਸ਼ੇਗਾ? ਹਾਲੇਲੂਇਆ। ਉਹਦਾ ਵਚਨ ਕਹਿੰਦਾ ਹੈ, ਮੇਰੇ ਧਰਮ ਤੇ ਰਾਜ ਦੀ ਖੋਜ ਕਰੋ, ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦੇ ਦਿੱਤੀਆਂ ਜਾਣਗੀਆਂ। ਇਸ ਲਈ ਪ੍ਰਭੂ ਦੇ ਲੋਗੋ, ਪ੍ਰਭੂ ਦੇ ਵਚਨ ਤੇ ਵਿਸ਼ਵਾਸ ਕਰਨਾ ਹੈ, ਵਿਸ਼ਵਾਸ ਵਿੱਚ ਬਣੇ ਰਹਿਣਾ ਹੈ, ਤਾਂ ਕਿ ਉਹ ਇਨਾਮ, ਉਹ ਰਿਵਾਰਡ ਉਹ ਆ ਤੁਹਾਨੂੰ ਤੇ ਮੈਨੂੰ ਮਿਲ ਸਕੇ। ਹਾਲੇਲੂਇਆ। ਆਓ ਇਸ ਵਚਨ ਵਾਸਤੇ ਮੇਰੇ ਨਾਲ ਸਭ ਮਿਲ ਕੇ ਦੁਆ ਕਰਾਂਗੇ। ਪ੍ਰਭੂ ਜੀ, ਤੇਰਾ ਧੰਨਵਾਦ, ਤੇਰਾ ਸ਼ੁਕਰ ਇਸ ਵਚਨ ਵਾਸਤੇ ਪ੍ਰਭੂ ਜੀ, ਜੋ ਵਚਨ ਸਾਨੂੰ ਦਿੱਤਾ ਪ੍ਰਭੂ ਜੀ। ਤੁਸੀਂ ਆਪਣੇ ਪੁੱਤਰ ਦਾ ਵੀ ਸਰਫਾ ਨਹੀਂ ਕੀਤਾ, ਸਾਡੇ ਪਾਪਾਂ ਦੀ ਖਾਤਰ, ਸਾਡੇ ਬੁਰੇ ਕੰਮਾਂ ਦੀ ਖਾਤਰ ਪ੍ਰਭੂ ਜੀ ਦੇ ਦਿੱਤਾ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਔਰ ਦੁਆ ਕਰਦਾ ਹਾਂ ਜਿਹੜੇ ਭੈਣ ਭਾਈ ਇਹ ਵਚਨ ਨੂੰ ਸੁਣ ਰਹੇ ਨੇ ਪ੍ਰਭੂ ਜੀ, ਉਹਨਾਂ ਨੂੰ ਇਸ ਵਚਨ ਦੇ ਰਾਹੀਂ ਪ੍ਰਭੂ ਜੀ ਬਲੈਸ ਕਰੋ, ਤਾਂ ਕਿ ਉਹ ਤੁਹਾਡੇ ਵਚਨ ਨੂੰ, ਤੁਹਾਡੀ ਪਵਿੱਤਰ ਬਾਣੀ ਨੂੰ ਸਮਝ ਸਕਣ ਅਤੇ ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਸ਼ੰਕਾ ਉਹਨਾਂ ਦੇ ਮਨ ਦੇ ਵਿੱਚ ਨਾ ਹੋਵੇ ਪ੍ਰਭੂ ਜੀ, ਕਿਉਂਕਿ ਤੁਹਾਡੀ ਬਾਣੀ ਸਦਾ ਸੱਚ ਸੀ, ਸੱਚ ਹੈ ਔਰ ਸੱਚ ਰਹੇਗੀ ਪ੍ਰਭੂ ਜੀ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਨਾਲ ਮੰਗਦਾ ਹਾਂ। ਆਮੀਨ, ਆਮੀਨ।